ਮੇਰਾ ਕਾਪਟਰ ਮੇਰਾ ਮੈਂ ਦਰਖਾਸਤ ਦਾ ਕੰਮ ਕਰ ਰਹੀ ਹਾਂ। ਆਈ ਜਿਹੜੀ ਹੈ। ਨਾਮ ਚ ਹੈ ਐਡਵੋਕੇਟ ਰੁਪਿੰਦਰ। ਤੇ ਮੈਡਮ ਆ 60 ਦਫਤਰ ਦੇ ਬਾਹਰ ਖੜੇ ਹੋ ਪੁਲਿਸ ਕਮਿਸ਼ਨਰ ਮੁਰਦਾਬਾਦ ਦਾ ਇੱਕ ਬੋਰਡ ਲੈ ਕੇ ਚੱਲ ਰਹੇ ਹੋ। ਕੀ ਗੱਲ ਕੀ? ਸਰ 62 ਕੰਪਲੇਂਟ ਨੰਬਰਸ ਬਣ ਚੁੱਕੇ ਨੇ। 1.5 ਸਾਲ ਤੋਂ ਮੈਂ ਲਗਾਤਾਰ ਕੰਪਲੇਂਟਸ ਦੇ ਰਹੀ ਹਾਂ। ਮੇਰਾ 228 A ਦਾ ਮੈਟਰ ਹੈ ਮੇਨਲੀ ਜਿਹੜਾ ਹੈ। ਦੀਪਿਕਾ ਨਰਾਇਣ ਭਰਦवाज ਨਾਮ ਦੀ ਇੱਕ ਯੂਟਿਊਬਰ ਹੈ ਜਿਹਦਾ ਇਹ ਕਹਿਣਾ ਹੈ ਕਿ ਜਿਹੜੇ ਕੇਸ ਮੈਂ ਫਾਈਲ ਕੀਤੇ ਨੇ ਉਹ ਝੂਠੇ ਨੇ ਕ੍ਰਾਈਮ ਅਗੇਂਸt ਔਮਨ ਦੇ ਕੇਸਿਸ ਨੇ ਔਰ ਇਹ ਪੈਂਡਿੰਗ ਨੇ ਸੀਜੀਐਮ ਕੋਰਟ ਗੁਰਗਾਉਂ ਦੇ ਵਿੱਚ ਚੱਲਦੇ ਕੇਸ ਦੇ ਵਿੱਚ ਉਹ ਮੇਰਾ ਨੇਮ ਫੇਸ ਆਈਡੀ ਦਿਖਾ ਕੇ ਲਗਾਤਾਰ ਮੈਨੂੰ ਡੀਫੇਮ ਕਰ ਰਹੀ ਹੈ 228ਏ ਦਾ ਵਾਇੋਲੇਸ਼ਨ ਹੈ 10 ਲੱਖ ਦੀ ਉਹਨੇ ਮੇਰੇ ਤੋਂ ਐਕਸਟਰਸ਼ਨ ਮਨੀ ਮੰਗੀ ਸੀ ਸੈਕਟਰ 8 ਚੰਡੀਗੜ੍ਹ ਚ ਇੱਕ ਐਡਵੋਕੇਟ ਦੇ ਦੁਆਰਾ ਅਜੇ ਤੱਕ ਮੈਨੂੰ ਕੋਈ ਵੀ ਇਨਸਾਫ ਨਹੀਂ ਮਿਲਿਆ ਨਾ ਕੋਈ ਐਫ ਆਈ ਆਰ ਦਰਜ ਹੈ ਨਾ ਕੋਈ ਇਹਦੇ ਤੇ ਫਦਰ ਕਾਰਵਾਈ ਹੋ ਰਹੀ ਹੈ ਲਗਾਤਾਰ ਮੈਨੂੰ ਜਿਹੜੇ ਡਿਊਟੀ ਆਫਿਸਰਸ ਨੇ ਐਸ ਐਚ ਓ ਗੁਰਿੰਦਰ ਸਿੰਘ ਤੇ ਇਹਨਾਂ ਤੋਂ ਪਹਿਲੇ ਜਿਹੜੇ ਐਸ ਐਚ ਓ ਸੀ ਉਹਨਾਂ ਦਾ ਇਹੀ ਕਹਿਣਾ ਹੈ ਕਿ ਤੁਹਾਡੀ ਫਾਈਲ ਕਮਿਸ਼ਨਰ ਸਾਹਿਬ ਦੇ ਕੋਲ ਹੈ ਕਮਿਸ਼ਨਰ ਸਾਹਿਬ ਸਾਨੂੰ ਆਰਡਰ ਕਰਨਗੇ ਤੇ ਅਸੀਂ ਅੱਜ ਕਾਰਵਾਈ ਕਰਤੀਏ ਹੁਣ ਇਹ ਕਮਿਸ਼ਨਰ ਸਾਹਿਬ ਨੂੰ ਮੈਂ ਪਰਸਨਲੀ ਵੀ ਮਿਲ ਚੁੱਕੀ ਹਾਂ ਤਿੰਨ ਚਾਰ ਵਾਰ ਮੈਂ ਪਰਸਨਲੀ ਮਿਲੀ ਹਾਂ ਮੇਰੀ ਕੰਪਲੇਂਟ ਮਾਰਕ ਹੋਈ ਸੀ ਮੈਡਮ ਪਰਵਿੰਦਰ ਕੌਰ ਨੂੰ ਏਡੀਸੀਪੀ ਉਸ ਤੋਂ ਬਾਅਦ ਮਾਰਕ ਹੁੰਦੀ ਹੈ ਡੀਸੀਪੀ ਪ੍ਰਗਿਆ ਜੈਨ ਨੂੰ ਫਿਰ ਉਸ ਤੋਂ ਬਾਅਦ ਮਾਰਕ ਹੁੰਦੀ ਹੈ ਏਡੀਸੀਪੀ ਹਰਕਮਲ ਬੜਮ ਨੂੰ ਪਰ ਅਜੇ ਤੱਕ ਕਿਸੇ ਵੱਲੋਂ ਵੀ ਕੋਈ ਤਸੱਲੀ ਬਖਸ਼ ਜਵਾਬ ਨਹੀਂ ਵੀ ਜੇ ਐਫ ਆਈ ਆਰ ਨਹੀਂ ਤੇ ਕਾਰਵਾਈ ਕਿਸ ਤੀਜ ਤੇ ਚੱਲ ਰਹੀ ਹੈ ਬਿਨਾ ਪਰਚੇ ਤੋਂ ਤੁਸੀਂ ਕਿਹੜੀ ਕਾਰਵਾਈ ਕਰ ਰਹੇ ਹੋ ਜਿਹੜੀਆਂ ਵੀ ਰਿਕੁਆਇਰਮੈਂਟ ਸੀ ਉਹ ਮੈਂ ਸਾਰੀਆਂ ਪੂਰੀਆਂ ਕੀਤੀਆਂ ਇਹਨਾਂ ਨੇ ਕਿਹਾ ਆਹ ਡਾਕੂਮੈਂਟ ਦੋ ਮੈਂ ਉਹ ਦਿੱਤਾ ਇਹਨਾਂ ਨੇ ਕਿਹਾ YouTube ਲਿੰਕ ਦਾ ਸਾਨੂੰ ਲਿੰਕ ਦਿਓ ਮੈਂ ਉਹ ਵੀ ਦਿੱਤਾ ਇਹਨਾਂ ਨੇ ਕਿਹਾ ਜੀ ਸਾਨੂੰ ਸਕਰੀਨਸ਼ਾਟ ਦਿਓ ਮੈਂ ਸਾਰੇ ਸਕਰੀਨਸ਼ਾਟ ਇਹਨਾਂ ਨੂੰ ਪਾਈ ਸਾਈਬਰ ਸੈੱਲ ਦੇ ਪਰਸਨਲ ਜਿਹੜਾ ਇਹਨਾਂ ਦਾ ਜਨਤਕ ਨੰਬਰ ਹੈਗਾ ਉਹਦੇ ਤੇ ਵੀ ਪਾਈ ਈਮੇਲ ਕਰਤੇ ਇਹਨਾਂ ਨੂੰ ਹਾਰਡ ਕਾਪੀ ਵੀ ਹੈ ਜਿਹੜੀ ਮੇਰੇ ਕੋਲ ਫਾਈਲ ਦੇਖ ਰਹੇ ਹੋ ਸਾਰੀ ਹਾਰਡ ਕਾਪੀ ਫਾਈਲ ਮੈਂ ਕਮਿਸ਼ਨਰ ਦਫ਼ਤਰ ਵੀ ਦਿੱਤੀ ਹੋਈ ਹੈ ਪਰ ਅਜੇ ਤੱਕ ਕੋਈ ਕਾਰਵਾਈ ਨਹੀਂ ਜਦੋਂ ਇਹਨਾਂ ਨੇ ਬਾਰ ਬਾਰ ਮੈਨੂੰ ਬਹਾਨਾ ਦਿੱਤਾ ਕਿ ਡੀਏ ਲੀਗਲ ਦੇ ਓਪੀਨੀਅਨ ਦੀ ਸਾਨੂੰ ਲੋੜ ਹੈ ਉਹਨਾਂ ਕੋਲ ਤੁਹਾਡੀ ਫਾਈਲ ਪੈਂਡਿੰਗ ਹੈ ਉਹ ਸਾਨੂੰ ਕਹਿਣਗੇ ਤੇ ਅਸੀਂ ਕਰਨਾ ਅੱਜ ਮੈਂ ਡੀਏ ਲੀਗਲ ਕੋਲ ਵੀ ਪਰਸਨਲੀ ਜਾ ਕੇ ਆਈਆਂ ਉਹਨਾਂ ਨੇ ਕਹਿਣਾ ਕਿ ਮੇਰੇ ਕੋਲ ਕੋਈ ਫਾਈਲ ਨਹੀਂ ਜੇ ਹੁੰਦੀ ਵੀ ਤਾਂ ਮੈਂ 7 ਦਿਨ ਤੋਂ ਵੱਧ ਆਪਣੀ ਫਾਈਲ ਨਹੀਂ ਰੱਖਦਾ ਪੈਂਡਿੰਗ ਇਹੀ ਗੱਲ ਡੀਸੀਪੀ ਇਨਵੈਸਟੀਗੇਸ਼ਨ ਨੇ ਹਰਪ੍ਰੀਤ ਸਿੰਘ ਵੰਡੇਰ ਉਹਨਾਂ ਦਾ ਕਹਿਣਾ ਸੀ ਉਹਨਾਂ ਨੂੰ ਵੀ ਮੈਂ ਆਪਣਾ ਸਾਰਾ ਜਦੋਂ ਐ ਦਿਖਾਈ ਕੰਪਲੇਂਟ ਦੀ ਕਾਪੀ ਐਂਡ ఎవਰੀਥਿੰਗ ਉਹਨਾਂ ਦਾ ਵੀ ਕਹਿਣਾ ਹੈ ਕਿ ਪਰਚਾ ਦਰਜ ਹੋਣਾ ਚਾਹੀਦਾ ਜੇ ਹੋਣਾ ਚਾਹੀਦਾ ਤਾਂ ਫਿਰ ਹੋ ਕਿਉਂ ਨਹੀਂ ਰਿਹਾ ਇਹੀ ਕੁਐਸਚਨ ਹੈ ਉਹਨਾਂ ਨਾਲ ਗੱਲ ਕਰਨ ਤੋਂ ਬਾਅਦ ਲੱਗਦਾ ਵਿਚਕਾਰ ਗਲਤ ਕੌਣ ਹੈ ਗਲਤ ਸਰ ਪ੍ਰੈਸ਼ਰ ਹੈ ਐਸਐਚਓ ਦੇ ਉੱਤੇ ਸੈਕੰਡ ਪਾਰਟ ਜਿਹੜੀ ਆਪੋਜ਼ਿਟ ਪਾਰਟੀ ਹੈ ਉਹਨਾਂ ਦਾ ਪ੍ਰੈਸ਼ਰ ਹੈ ਕੋਈ ਉਹਨਾਂ ਦੇ ਰਾਜਨੀਤਿਕ ਦਬਾਅ ਨੇ ਜਾਂ ਕੀ ਹੈ ਮੈਨੂੰ ਨਹੀਂ ਪਤਾ ਬਟਰ ਲਗਾਤਾਰ ਇਹ ਜਿਹੜਾ ਪ੍ਰੈਸ਼ਰ ਹੈ ਮੇਰੇ ਉੱਤੇ ਵੀ ਬਣਾਇਆ ਜਾ ਰਿਹਾ ਮੇਰੇ ਉੱਤੇ ਝੂਠੇ ਕੇਸ ਫਾਈਲ ਕੀਤੇ ਗਏ ਹਾਈ ਕੋਰਟ ਵੱਲੋਂ ਦੋਨੋਂ ਐਫ ਆਈ ਆਰ ਸਟੇ ਨੇ ਆਈਓ ਨੂੰ ਉਹਦੇ ਚ ਡਿਊਟੀ ਬਾਉਂਡ ਕੀਤਾ ਗਿਆ ਬੁਲਾ ਕੇ ਉਹਨੂੰ ਪੁੱਛਣ ਲਈ ਕਿ ਤੂੰ ਇਹ ਐਫ ਆਈ ਆਰ ਕਿਹੜੇ ਕਾਰਨਾ ਕਰਕੇ ਦਰਜ ਕੀਤੀ ਉਹਨੂੰ ਡਿਊਟੀ ਬਾਉਂਡ ਕੀਤਾ ਉਹਦੇ ਉੱਤੇ ਕ੍ਰਿਮੀਨਲ ਐਕਸ਼ਨ ਦੀ ਵੀ ਕੰਪਲੇਂਟ ਪੈਂਡਿੰਗ ਹੈ ਜੱਜ ਸਾਹਿਬ ਨੇ ਉਹਨੂੰ ਨੋਟਿਸ ਕੀਤਾ ਹੋਇਆ ਰਿਪਲਾਈ ਦੇਣ ਦੇ ਲਈ ਇਸ ਤੋਂ ਇਲਾਵਾ ਪੁਲਿਸ ਮੈਰ ਤੇ ਕਿਵੇਂ ਪ੍ਰੈਸ਼ਰ ਬਣਾਉਂਦੀ ਹੈ ਕਿ 14 ਮਾਰਚ 2024 ਨੂੰ ਮੇਰੇ ਕਾਰ 7080 ਮੁਲਾਜ਼ਮ ਮੈਂ ਕੱਲੀ ਜਨਾਨੀ ਆਪਣੇ 70 80 ਮੁਲਾਜ਼ਮ ਭੇਜ ਕੇ ਮੇਰਾ ਸਪੀਕਰ ਦੇ ਉੱਤੇ ਨਾਮ ਬੋਲਿਆ ਜਾਂਦਾ ਹੈ ਕਿ ਪ੍ਰਸ਼ਾਸਨ ਤੁਹਾਨੂੰ ਮਿਲਣ ਆਇਆ ਆ ਕੇ ਤੁਸੀਂ ਗੱਲ ਕਰੋ ਹੁਣ ਮੈਂ ਪ੍ਰਸ਼ਾਸਨ ਦੇ ਬੂਹੇ ਤੇ ਖੜੀ ਆ ਲੇਕਿਨ ਪ੍ਰਸ਼ਾਸਨ ਮੇਨਾਂ ਗੱਲ ਨਹੀਂ ਕਰ ਰਿਹਾ ਬਟ ਮੇਰੇ ਮਹੱਲੇ 'ਚ ਮੈਨੂੰ ਬਦਨਾਮ ਕਰਨ ਲਈ 70 80 ਮੁਲਾਜ਼ਮ ਤੇ ਇੰਨੀਆਂ ਗੱਡੀਆਂ ਭੇਜ ਕੇ ਉੱਥੇ ਦਹਿਸ਼ਤ ਕ੍ਰੀਏਟ ਕੀਤੀ ਗਈ ਤਾਂ ਕਿ ਮਹੱਲੇ 'ਚ ਕੋਈ ਬੰਦਾ ਇਹਦੇ ਨਾਲ ਨਾ ਤੁਰੇ ਫਿਰ ਉਸ ਤੋਂ ਬਾਅਦ ਜਦੋਂ ਮੈਂ ਧਰਨਾ ਪ੍ਰਦਰਸ਼ਨ ਕੀਤਾ 5 ਦਿਨ ਸੀਪੀ ਦਫ਼ਤਰ ਦੇ ਬਾਹਰ 8 ਤਰੀਕ ਤੋਂ ਮੈਂ ਸ਼ੁਰੂ ਕੀਤਾ ਸੀ ਮੈਂ ਦਿਨ ਰਾਤ 24 ਘੰਟੇ ਉੱਥੇ ਪੋਖੜ ਤਲ ਤੇ ਬੈਠੀ ਰਹੀ ਪਰ ਮੈਨੂੰ ਕੋਈ ਇਨਸਾਫ ਨਹੀਂ ਮਿਲਿਆ ਸੀਪੀ ਸਾਹਿਬ ਨਾ ਆ ਕੇ ਮੇ ਨਾਲ ਗੱਲ ਕੀਤੀ ਨਾ ਕਿਸੇ ਡੀਸੀਪੀ ਨੇ ਗੱਲ ਕੀਤੀ ਨਾ ਕਿਸੇ ਡੀਸੀ ਨੇ ਗੱਲ ਕੀਤੀ ਸੜਕ ਤੇ ਮੈਂ ਰਾਤ ਨੂੰ ਸੌਂ ਸੌ ਕੇ ਮੇਰਾ ਫੇਸ ਦੇਖੋ ਪੂਰੀ ਮੇਰੇ ਤੇ ਸਕਿਨ ਅਲਰਜੀ ਹੋ ਰਹੀ ਕਿ ਮੈਨੂੰ ਉਸ ਤੋਂ ਬਾਅਦ ਵੀ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਫਿਰ ਫਾਈਨਲੀ ਮੇਰੇ ਕੋਲ ਹੋਰ ਕੋਈ ਆਪਸ਼ਨ ਨਹੀਂ ਸੀ ਮੈਂ ਸੀਪੀ ਸਾਹਿਬ ਦੀ ਕੋਠੀ ਦੇ ਬਾਹਰ ਆ ਕੇ ਧਰਨਾ ਪ੍ਰਦਰਸ਼ਨ ਕੋ ਸ਼ੁਰੂ ਕੀਤਾ ਇਹ ਮੇਰਾ ਤੀਸਰਾ ਦਿਨ ਹੈ ਦੋ ਵਾਰ ਐਸਐਚਓ ਮਜੀਠਾ ਰੋਡ ਮੈਨੂੰ ਜਿਹੜੀ ਗੱਡੀ ਹੁੰਦੀ ਹੈ ਇਹਨਾਂ ਦੀ ਪੀਸੀਆਰ ਉਹਦੇ ਵਿੱਚ ਮੈਨੂੰ ਥਾਣਾ ਇਸਲਾਮਾਬਾਦ ਲੈ ਕੇ ਜਾਂਦੇ ਨੇ ਉਹ ਐਸਐਚਓ ਸਾਹਿਬ ਲਿਖ ਕੇ ਦਿੰਦੇ ਨੇ ਵੀ ਮੈਂ ਕਾਰਵਾਈ ਸਵੇਰੇ ਕਰੂੰਗਾ ਪਰ ਉਹ ਸਵੇਰੇ ਫੇਰ ਡਿਕਲਾਈਨ ਕਰ ਦਿੰਦੇ ਨੇ ਕੱਲ ਫੇਰ ਐਸੀ ਉਮੀਦ ਨਾਲ ਮੈਂ ਥਾਣਾ ਇਸਲਾਮਾਬਾਦ ਗਈ ਕਿ ਇਹ ਕਾਰਵਾਈ ਕਰਨਗੇ ਇਹਨਾਂ ਨੇ ਫੇਰ ਡਿਕਲਾਈਨ ਕਰਤਾ ਅੱਜ ਫੇਰ ਜਦੋਂ ਮੈਂ ਉੱਥੇ ਕਾਰਵਾਈ ਲਈ ਗਈ ਕਿਉਂਕਿ ਅੱਜ ਦਾ ਇਹਨਾਂ ਨੇ ਫਾਈਨਲ ਓਪਰਚ्युनिटी ਦਿੱਤੀ ਸੀ ਅੱਜ ਜਦੋਂ ਮੈਂ ਫੇਰ ਕਾਰਵਾਈ ਦੀ ਉਮੀਦ ਚ ਥਾਣਾ ਇਸਲਾਮਾਬਾਦ ਗਈ ਉਹਨਾਂ ਨੇ ਫੇਰ ਇਹੀ ਜਵਾਬ ਦਿੱਤਾ ਕਿ ਤੁਹਾਡੀ ਫਾਈਲ ਸਵੇਰ ਕਦੀ ਨਹੀਂ ਹੋਈ ਸਵੇਰ ਕਦੀ ਨਹੀਂ ਹੋਈ ਹਨੇਰਾ ਹੀ ਹੈ ਅਜੇ ਤੱਕ ਇਹ ਕਿ ਕਿੱਥੇ ਪਹੁੰਚੇ ਹਾਂਜੀ ਅੱਜ ਉਹ ਨੇ ਇੱਥੇ ਕਿੱਡੀ ਜਗ੍ਹਾ ਖੜੇ ਹਾਂ ਇੱਥੇ ਮੈਂ ਸੀਪੀ ਸਾਹਿਬ ਦੀ ਕੋਠੀ ਦੇ ਬਾਹਰ ਖੜੀ ਹਾਂ ਔਰ ਪਹਿਲੇ ਵੀ ਦੋ ਵਾਰ ਆ ਚੁੱਕੀ ਹਾਂ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਥਾਣਾ ਮਜੀਠਾ ਰੋਡ ਤੋਂ ਐਸਐਚਓ ਆਉਂਦੇ ਨੇ ਉਹਨਾਂ ਨੇ ਥਾਣਾ ਇਸਲਾਮਾਬਾਦ ਨਾਲ ਗੱਲਬਾਤ ਕੀਤੀ ਉੱਥੇ ਮੈਨੂੰ ਛੱਡਿਆ ਵੀ ਲੋਕੇਸ਼ਨ ਤੇ ਪਰ ਫਿਰ ਵੀ ਕੋਈ ਕਾਰਵਾਈ ਅਜੇ ਤੱਕ ਨਹੀਂ ਹੋਈ। ਤੁਸੀਂ ਬਾਹਰ ਤੁਸੀਂ ਖੜੇ ਹੋ। ਜੀ। ਪੁਲਿਸ ਕਮਿਸ਼ਨਰ ਵੱਲੋਂ ਜਾਂ ਕਿਸੇ ਮੁਲਾਜ਼ਮ ਨੇ ਤੁਹਾਡੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ। ਨਹੀਂ ਸਰ ਮੇਰੇ ਨਾਲ ਕੋਈ ਗੱਲਬਾਤ ਨਹੀਂ ਕੀਤੀ। ਜਿੱਦਨ ਮੈਂ ਪਹਿਲੇ ਦਿਨ ਵੀ ਆਈ ਸੀ ਮੈਂ ਇਹਨਾਂ ਨੂੰ ਕਿਹਾ ਕਿ ਸੀਪੀ ਸਾਹਿਬ ਤੱਕ ਮੇਰਾ ਮੈਸੇਜ ਪਹੁੰਚਾਓ। ਪਰ ਸਟਾਫ ਨੇ ਮੈਸੇਜ ਪਤਾ ਨਹੀਂ ਮੈਨੂੰ ਪਹੁੰਚਾਇਆ ਕਿ ਨਹੀਂ ਪਹੁੰਚਾਇਆ ਲੇਕਿਨ ਗੱਡੀ ਬੁਲਾ ਕੇ ਮੈਨੂੰ ਇੱਥੋਂ ਕਿਹਾ ਗਿਆ ਕਿ ਤੂੰ ਇੱਥੇ ਨਹੀਂ ਬੈਠ ਸਕਦੀ ਇੱਥੋਂ ਹਟੋ। ਜਦੋਂ ਕਿ ਧਰਨਾ ਕਰਨਾ ਹਰੇਕ ਬੰਦੇ ਦਾ ਕਨਸਟੀਟਿਊਸ਼ਨਲ ਰਾਈਟ ਹੈ ਤੁਸੀਂ ਸੀਐਮ ਦੀ ਕੋਠੀ ਦੇ ਬਾਹਰ ਵੀ ਬਹਿ ਸਕਦੇ ਹੋ ਕਮਿਸ਼ਨਰ ਦੀ ਕੋਠੀ ਦੇ ਬਾਹਰ ਵੀ ਬਹਿ ਸਕਦੇ ਹੋ ਜਿਹੜਾ ਵੀ ਅਧਿਕਾਰੀ ਤੁਹਾਡੀ ਕਾਰਵਾਈ ਨਹੀਂ ਕਰਦਾ ਉਹਦੀ ਕੋਠੀ ਦੇ ਬਾਹਰ ਧਰਨਾ ਲਾਉਣ ਦਾ ਹਰੇਕ ਨਾਗਰਿਕ ਨੂੰ ਪੂਰਾ ਅਧਿਕਾਰ ਹੈ ਵੀ ਹੁਣ ਇਹਨਾਂ ਵੱਲੋਂ ਕਿਹਾ ਗਿਆ ਹੈ ਵੀ ਐਸਐਚਓ ਨੂੰ ਸੱਦਿਆ ਗਿਆ ਹੈ ਵੀ ਐਸਐਚਓ ਆ ਰਹੇ ਨੇ ਕਹਿ ਰਹੇ ਨੇ ਦਪਰ ਜੇ ਤੱਕ ਤਾਂ ਕੋਈ ਨਹੀਂ ਪਹੁੰਚਿਆ ਕਹਿ ਰਹੇ ਨੇ ਔਰ ਮੇਰੀ ਵੀ ਐਸਐਚਓ ਮਜੀਠਾ ਰੋਡ ਨਾਲ ਗੱਲ ਹੋਈ ਸੀ ਮੈਂ ਉਹਨਾਂ ਨੂੰ ਆਉਣ ਤੋਂ ਪਹਿਲੇ ਇਨਫਾਰਮ ਕੀਤਾ ਸੀ ਕਿ ਸਰ ਤੁਸੀਂ ਮੈਨੂੰ ਦੋ ਵਾਰ ਹੀ ਕਿਹਾ ਸੀ ਔਰ ਤੁਹਾਡੇ ਕਹਿਣ ਤੇ ਤੁਹਾਡਾ ਰਿਗਾਰਡ ਕਰਕੇ ਮੈਂ ਆਪਣਾ ਧਰਨਾ ਇਥੋਂ ਚੁੱਕਿਆ ਸੀਗਾ ਪਰ ਹੁਣ ਮੇਰੀ ਕੰਪਲੀਟ ਤੇ ਕੋਈ ਕਾਰਵਾਈ ਨਹੀਂ ਹੋਈ ਫਦਰ ਮੇਰੇ ਕੋਲ ਕੋਈ ਆਪਸ਼ਨ ਨਹੀਂ ਹੈ ਮੈਂ ਆਪਣਾ ਧਰਨਾ ਦੁਬਾਰਾ ਕੰਟੀਨਿਊ ਕਰਦੀ ਹਾਂ ਜੀ ਸਰ ਕਮਿਸ਼ਨਰ ਕੋਠੀ ਦੇ ਬਾਹਰ ਖੜੀ ਜੇ ਪੁਲਿਸ ਕਮਿਸ਼ਨਰ ਕੋਠੀ ਦੇ ਬਾਹਰ ਹੋ ਕੇ ਆਪਣੀ ਮੰਗ ਲੈ ਕੇ ਬੈਠੇ ਕਾਫੀ ਟਾਈਮ ਤੋਂ ਕਹਿ ਰਹੇ ਹਾਂ ਸਾਡਾ ਹੋ ਨਹੀਂ ਰਿਹਾ ਕੋਈ ਮਸਲਾ ਹੱਲ ਨਹੀਂ ਹੋ ਰਿਹਾ ਹੋ ਗਈ ਇਹ ਨਹੀਂ ਗੱਲਬਾਤ ਹੋ ਗਈ ਆ ਖੁਦ ਕਰਵਾਈ ਆ ਹਾਂ ਥੋੜਾ ਜਿਹਾ ਚਲੋ ਮਾੜੀ ਪੇਸ਼ੈਂਸ ਹੈ ਇਹਦੀ ਬੰਦੇ ਨੂੰ ਆਪਣਾ ਠੀਕ ਆ ਸੀਪੀ ਸਾਹਿਬ ਸਭ ਦੀ ਗੱਲ ਸੁਣਦੇ ਆ ਔਰ ਸਾਡੇ ਕੋ ਹਜ਼ਾਰਾਂ ਇਹਨਾਂ ਕਦਮੇ ਚੱਲਦੇ ਪਿਆ ਇਹਦੀ ਕੰਪਲੇਂਟ ਅਸੀਂ ਲੈ ਕੇ ਕਾਰਵਾਈ ਕਰਦਾ ਸਾਡੇ ਕੋ ਉਹ ਨਹੀਂ ਕੋਈ ਫਰਕ ਨਹੀਂ ਪੈਂਦਾ ਕੋਈ ਜਸਟ ਇੰਨਾ ਹੀ ਪ੍ਰੋਸੀਜਰ ਹੁੰਦਾ ਹਰ ਚੀਜ਼ ਦਾ ਮੇਰੇ ਮੈਂ ਕਈ ਵਾਰੀ ਵੱਡੇ ਅਧਿਕਾਰੀਆਂ ਨੂੰ ਵੀ ਮਿਲੀਆਂ ਪਰ ਮੇਰੀ ਕਿਤੇ ਵੀ ਸੁਣਵਾਈ ਨਹੀਂ ਹੋਈ ਇਹ ਇਦਾਂ ਨਹੀਂ ਹੋ ਸਕਦਾ ਕਿਤੇ ਵੀ ਆਪਣੇ ਅਫਸਰ ਸਾਡੇ ਹਰੇਕ ਦੀ ਗੱਲ ਸੁਣ ਲਈ ਬੈਠੇ ਆ ਕੋਈ ਚੀਜ਼ ਹੁੰਦੀ ਕਿਸੇ ਨੂੰ ਕਈ ਵਾਰੀ ਆਪਾਂ ਨੂੰ ਵੈਰੀਫਾਈ ਕਰਨਾ ਕੰਪਲੇਂਟਸ ਜਾਦੀਆਂ ਸੀ ਇਹਦੀਆਂ ਉਹਨਾਂ ਨੂੰ ਸਾਰਿਆਂ ਨੂੰ ਕਲੱਬ ਕਰਕੇ ਉਹਦੀ ਆਪਾਂ ਉਹਦੀ ਲੈ ਰਏ ਆ رائے ਲੈ ਕੇ ਕਰ ਦਾਂਗੇ ਕੰਮ ਨਹੀਂ ਇਹਨਾਂ ਵੱਲੋਂ 1.5 ਸਾਲ ਤੋਂ ਮੈਂ ਥੱਕੇ ਖਾਰੇ ਆ ਪਰ ਮੇਰੀ ਕੋਈ ਸੁਣਵਾਈ ਨਹੀਂ ਹੋਈ ਬ੍ਰਦਰ ਮੈਂ ਤਾਂ ਹਫਤਾ ਹੋਇਆ ਸਾਨੂੰ ਇੱਥੇ 10 ਦਿਨ ਹੋਇਆ ਇਹਨੂੰ ਠੀਕ ਹੈ ਨਾ ਉਹ ਦੇਖਾਂਗੇ ਕੀ ਹੈ ਕਿ ਨਹੀਂ ਇਹ ਸਵਾਸਤ ਆ ਗਿਆ ਜੀ ਤੁਹਾਡੇ ਕੋਲ ਇਹਨਾਂ ਨੂੰ 100% ਨਿਆ ਮਿਲੂਗਾ ਕੋਈ ਚੱਕਰ ਨਹੀਂ ਹੈਗਾ ਬ੍ਰਦਰ ਇਹਦੀ ਕਾਰਵਾਈ ਹੋਊਗੀ ਆਪਾਂ ਸਵੇਰ ਸਾਫ ਦੇ ਇਹਨਾਂ ਨੂੰ ਮਲਵਾ ਦਾਂਗੇ ਠੀਕ ਹੈ